ਵਾਰਡ ਨੰਬਰ ਪੈਂਤੀ ਗਾਰਡਨ ਇਨਕਲੇਵ ਵਿੱਚ ਬਣ ਰਹੇ ਇੱਕ ਨਿੱਜੀ ਹੋਟਲ ਦੇ ਠੇਕੇਦਾਰਾਂ ਵੱਲੋਂ ਸੜਕ ਦੇ ਨਾਲ ਡੂੰਘੀ ਪਟਾਈ ਕਰਨ ਨਾਲ ਕਈ ਫੁੱਟ ਡੂੰਘੀ ਸੜਕ ਬੈਠ ਗਈ ਤੇ ਪੂਰੀ ਤਰ੍ਹਾਂ ਸੜਕ ਤੇ ਆਵਾਜਾਈ ਬੰਦ ਹੋ ਗਈ, ਜਿਸ ਕਾਰਨ ਕਲੋਨੀ ਦੇ ਹਜ਼ਾਰਾਂ ਲੋਕ ਬਹੁਤ ਪਰੇਸ਼ਾਨ ਹਨ ਅਤੇ ਉਹਨਾਂ ਨੇ ਵਾਰਡ ਨੰਬਰ ਪੈਂਤੀ ਦੇ ਕੌਂਸਲਰ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਉਹਨਾਂ ਅਧਿਕਾਰੀਆਂ ਵੱਲੋਂ, ਜਿਨ੍ਹਾਂ ਨੇ ਇਸ ਹੋਟਲ ਨੂੰ ਬਣਾਉਣ ਵਿੱਚ ਆਪਣੀ ਭੂਮਿਕਾ ਨਿਭਾਈ, ਦੇ ਖਿਲਾਫ ਠੇਕੇਦਾਰ ਖਿਲਾਫ ਮੁਜ਼ਾਹਰਾ ਕਰਦਿਆਂ ਹੋਇਆਂ ਭਗਵੰਤ ਮਾਨ ਸਰਕਾਰ ਨੂੰ ਸਖਤ ਐਕਸ਼ਨ ਲੈਣ ਲਈ ਅਪੀਲ ਕੀਤੀ।
ਪਿਛਲੇ ਡੇਢ ਸਾਲ ਤੋਂ ਮੇਰੇ ਖਿਆਲ ਇਹਦੀ ਕੰਸਟਰਕਸ਼ਨ ਚੱਲਦੀ ਪਈ ਹੈ, ਨਵਾਂ ਹੋਟਲ ਬਣ ਰਿਹਾ ਸਾਡੇ ਇੱਥੇ ਗਾਰਡਨ 'ਚ। ਸਰ, ਡੇਢ ਸਾਲ ਤੋਂ ਇਹਨੇ ਸਾਡੀ ਸੜਕ 'ਤੇ ਕਬਜ਼ਾ ਕੀਤਾ ਹੋਇਆ ਹੈ। ਨਾ ਤੇ ਸੜਕ ਬਣਨ ਦਿੰਦਾ ਤੇ ਨਾ ਕਿਸੇ ਨੂੰ ਆਉਣ ਦਿੰਦਾ ਔਰ ਹਰ ਤਰ੍ਹਾਂ ਦਾ ਹੈਵੀ ਵਾਹੀਕਲ ਇਹਨੇ ਲਿਆ ਕੇ ਇੱਥੇ ਖੜ੍ਹਾ ਕੀਤਾ ਔਰ ਸਾਰੀ ਇਹ ਮਿਲੀ ਭੁਗਤ ਹੈਗੀ ਕਾਰਪੋਰੇਸ਼ਨ ਦੇ ਅਫਸਰਾਂ ਦੀ। ਮੈਂ ਭਗਵੰਤ ਮਾਨ ਜੀ ਅੱਗੇ ਬੇਨਤੀ ਕਰਦਾ, ਇੱਕ ਆਪਾਂ ਇਮਾਨਦਾਰ ਸਰਕਾਰ ਚੁਣੀ ਸੀ, ਪਰ ਅਫਸਰ ਤੁਹਾਡੇ ਬਿਨਾਂ ਪੈਸੇ ਤੋਂ ਤੁਰਦੇ ਹੀ ਨਹੀਂ, ਨਾ ਕਿਸੇ ਦਾ ਕੰਮ ਕਰਦੇ ਆ। ਜੇ ਕੋਈ ਗਲਤ ਇਲੀਗਲ ਕੰਮ ਕਰਦਾ, ਉਹਦੇ ਕੋਲ ਪੈਸੇ ਲੈ ਕੇ ਉਹਨੂੰ ਲੀਗਲ ਬਣਾਉਂਦੇ ਆ। ਇਹ ਸਾਰੇ ਪੈਸੇ ਖਾਦੇ ਗਏ ਆ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਇਹ 'ਤੇ ਸਖਤ ਐਕਸ਼ਨ ਲਿੱਤਾ ਜਾਵੇ।
ਇੱਕ ਕੋਈ ਪ੍ਰਾਈਵੇਟ ਹੋਟਲ ਬਣ ਰਿਹਾ, ਜਿਹਦੇ ਕਾਰਨ ਜਿਹਦੀਆਂ ਕਤਾਈ ਤੋਂ ਸੜਕ ਬਹਿ ਗਈ ਹੈ। ਅੱਜ ਕੌਂਸਲ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਕੌਂਸਲ ਸਾਹਿਬ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਮੈਂ ਇਹਨੂੰ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਕਰਾਂਗਾ। ਅਗਰ ਜੇ ਮਸਲਾ ਮਹਾਰਾਜ ਕਰੇ ਤੇ ਕੌਂਸਲ ਸਾਹਿਬ ਠੀਕ ਕਰਾਉਣਗੇ, ਹੋਏਗਾ, ਨਾ ਹੋਏਗਾ ਤੇ ਫਿਰ ਅਸੀਂ ਰੋਡ ਗੋਲਡਨ ਗੇਟ ਬੰਦ ਕਰਨ ਤੇ ਮਜਬੂਰ ਹੋਵਾਂਗੇ।
ਅ, ਮਸਲਾ ਦੇਖੋ ਜੀ, ਅੱਜ ਆਪਾਂ ਖੜ੍ਹੇ ਹਾਂ ਵਾਰਡ ਨੰਬਰ ਪੈਂਤੀ ਗਾਰਡਨ ਇਨਕਲੇਵ ਕਲੋਨੀ ਦੇ ਵਿੱਚ ਖੜ੍ਹੇ ਹਾਂ ਆਪਾਂ। ਇੱਥੇ ਗਾਰਡਨ ਇਨਕਲੇਵ ਕਲੋਨੀ ਦੇ ਗੇਟ ਦੇ ਨਾਲ ਹੀ ਕੋਈ ਹੋਟਲ ਬਣਦਾ ਪਿਆ ਜੀ, ਛੱਬੀ ਮੰਜ਼ਿਲਾ ਕੋਈ ਹੋਟਲ ਕਿਸੇ ਪ੍ਰਾਈਵੇਟ ਕੰਪਨੀ ਦਾ ਬਣਦਾ ਪਿਆ। ਇਹਨਾਂ ਦੀ ਬਾਰੇ ਕਲੋਨੀ ਵਾਸੀਆਂ ਨੇ ਕਾਫੀ ਵਾਰ ਮੈਨੂੰ ਸ਼ਿਕਾਇਤ ਕੀਤੀ ਕਿ ਜਿਹੜੇ ਇਹਨਾਂ ਹੋਟਲ ਨੇ ਖੁਦਾਈ ਕੀਤੀ ਆ, ਜਿਹੜੀ ਇਹ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਆ ਅਤੇ ਖੁਦਾਈ ਜਿੰਨੀ ਪਰਮਿਸ਼ਨ ਆ ਉਹ ਤੋਂ ਜ਼ਿਆਦਾ ਖੁਦਾਈ ਕੀਤੀ ਗਈ ਆ। ਸੋ ਉਹ ਖੁਦਾਈ ਦਾ ਹਮੇਸ਼ਾ ਹੀ ਡਰ ਰਹਿੰਦਾ ਸੀ ਕਿ ਜਦੋਂ ਜ਼ਿਆਦੀਆਂ ਬਾਰਿਸ਼ਾਂ ਹੋਣਗੀਆਂ ਅਤੇ ਸਾਡੇ ਮਨ 'ਚ ਖਦਸ਼ਾ ਸੀ ਕਿ ਜਿਹੜੀ ਸੜਕ ਦਾ ਨੁਕਸਾਨ ਹੋਏਗਾ, ਜਿਹਦੇ ਬਾਰੇ ਮੈਂ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਗੁਲਪ੍ਰੀਤ ਔਲਖ ਜੀ ਨੂੰ ਰਿਟਨ ਕੰਪਲੇਂਟ ਵੀਡੀਓ ਬਣਾ ਕੇ ਪੂਰੀ ਕੰਪਲੇਂਟ ਸਬਮਿਟ ਕਰਕੇ ਆਇਆ ਵਾਂ ਕਿ ਜਿਹੜੀ ਇਹ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਵੀ ਇਹ ਜਿਹੜੀ ਖੁਦਾਈ ਆ ਇਹ ਸਹੀ ਹੋਈ ਆ, ਕਿ ਇਹ ਪੂਰੇ ਜੋ ਨੋਰਮਸ ਨੇ ਗੌਰਮੈਂਟ ਦੇ ਉਹਨਾਂ ਦੇ ਅੰਡਰ ਰਹਿ ਕੇ ਖੁਦਾਈ ਹੋਈ ਆ। ਪਰ ਉਹਦੇ ਬਾਰੇ ਅੱਜ ਤੱਕ ਵੀ ਮੈਨੂੰ ਕੋਈ ਜਵਾਬ ਨਹੀਂ ਮਿਲਿਆ, ਜਿਹਦਾ ਖਾਮਿਆਜ਼ਾ ਅੱਜ ਭੁਗਤਣਾ ਪੈ ਰਿਹਾ ਕਿ ਜਿਹੜੀ ਰੋਡ ਜਿਹੜੀ ਆ ਬਿਲਕੁਲ ਸਲਾਈਡ ਕਰਕੇ ਪੰਜਾਹ ਫੁੱਟ ਥੱਲੇ ਚਲੇ ਗਈ ਹੈ। ਸੋ ਮੈਂ ਇਹਦੀ ਜਾਣਕਾਰੀ ਸਾਡੇ ਮਾਨਯੋਗ ਮੰਤਰੀ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਤੱਕ ਜਾਣਕਾਰੀ ਪਹੁੰਚੀ ਆ ਵੀ ਜਿਹੜਾ ਨੁਕਸਾਨ ਹੋ ਗਿਆ, ਪਰ ਇੰਨੀ ਹੀ ਪਰਮਾਤਮਾ ਤੋਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਹੀਂ ਤੇ ਜਿੱਡੀ ਵੱਡੀ ਘਟਨਾ ਹੋਈ ਆ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਵਾਰਡ ਨੰਬਰ ਪੈਂਤੀ ਦੇ ਵਿੱਚ ਇੱਕ ਨਿੱਜੀ ਹੋਟਲ ਬਣ ਰਿਹਾ ਵਾ, ਜਿਸ ਹੋਟਲ ਦੇ ਬਣਨ ਦੇ ਨਾਲ ਨਾਲ ਹੋਟਲ ਦੇ ਮਾਲਕਾਂ ਵੱਲੋਂ ਜਾਂ ਠੇਕੇਦਾਰਾਂ ਵੱਲੋਂ ਸਾਰੀ ਸੜਕ ਨੂੰ ਪੁੱਟਿਆ ਗਿਆ, ਜਿਹੜੀ ਕਿ ਇੱਕ ਕਲੋਨੀ ਨੂੰ ਸੜਕ ਜਾਂਦੀ ਆ ਤੇ ਲੋਕਾਂ ਦਾ ਕਹਿਣਾ ਵੀ ਇਹ ਸੜਕ ਤੇ ਉਹਨਾਂ ਦੇ ਹੈਵੀ ਜਿਹੜੇ ਟਰੱਕ ਆਉਂਦੇ ਜੇ ਜਾਂ ਟਰਾਲੇ ਆਉਂਦੇ, ਉਹਨਾਂ ਨਾਲ ਇਹ ਸੜਕ ਬੜੀ ਵਾਰ ਬਹਿ ਵੀ ਚੁੱਕੀ ਆ, ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਕਮਿਸ਼ਨਰ ਦੇ ਵੀ ਕੰਪਲੇਂਟ ਕੀਤੀ ਆ ਤੇ ਕੌਂਸਲਰ ਸਾਹਿਬ ਵੀ ਇੱਥੇ ਆਏ ਨੇ, ਹੋਰ ਵੀ ਮ- ਮੰਨੇ ਪਰਮੰਨੇ ਸਾਰੇ ਇੱਥੋਂ ਦੇ ਲੋਕ ਵਸਨੀਕ ਆਏ ਨੇ, ਪਰ ਉਹਨਾਂ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਹੋਟਲ ਵਾਲੇ ਦੀ ਮਨ ਮਰਜ਼ੀ ਨਾਲ ਕਿੰਨੇ ਲੋਕਾਂ ਨੂੰ ਇੱਥੇ ਮੁਸੀਬਤ ਝੱਲਣੀ ਪੈ ਰਹੀ ਹੈ, ਆਉਣ ਜਾਣ ਲੱਗਿਆਂ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਹ ਪ੍ਰਸ਼ਾਸਨ ਦੇ ਧਿਆਨਯੋਗ ਗੱਲ ਹੈ ਤੇ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਸ ਇਲਾਕੇ ਦੇ ਮਸਲੇ ਹੱਲ ਕੀਤੇ ਜਾਣ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।